Sisodia ਦੇ ਇੱਥੇ ਆਉਣ ਦਾ ਮਤਲਬ ਕੀ ਹੈ? ਦਿੱਲੀ ਦੇ ਲੋਕਾਂ ਨੇ ਚੱਕ ਕੇ ਬਾਹਰ ਮਾਰਿਆ, ਜਿਹੜੇ ਜੇਲ੍ਹ ਕੱਟ ਕੇ ਆਏ ਨੇ ਭ੍ਰਿਸ਼ਟਾਚਾਰ 'ਚ, ਤੇ ਆ ਕੇ ਪੰਜਾਬ ਦੇ ਉੱਤੇ ਕਾਬਜ਼ ਹੋ ਗਏ ਨੇ। ਇੱਥੇ ਆ ਕੇ ਕਹਿੰਦਾ ਸਾਮ ਦਾਮ ਦੰਡ ਭੇਦ, ਝੂਠ ਸੱਚ। ਕੀ ਹੁੰਦਾ ਸਾਮ ਦਾਮ ਦੰਡ ਭੇਦ? ਮਤਲਬ ਝੂਠ ਬੋਲੋ, ਸੱਚ ਬੋਲੋ, ਮਾਰੋ, ਕੁੱਟੋ, ਲਾਰੇ ਲਾਓ, ਜੋ ਮਰਜ਼ੀ ਕਰੋ, ਲੇਕਿਨ ਜਿੱਤਣਾ ਹੈ। ਇਹ ਜਿੱਤਣ ਵਾਸਤੇ ਆਏ ਨੇ। ਝੂਠੇ ਗੰਦੇ ਇਲਜ਼ਾਮ ਲਾ ਕੇ ਸਰਕਾਰਾਂ ਬਣਾਈਆਂ ਤੇ ਸਰਕਾਰੀ ਖਜ਼ਾਨੇ ਨੂੰ ਲੁੱਟ ਕੇ ਪੰਜਾਬ ਦੇ ਲੋਕਾਂ ਨੂੰ ਗਰੀਬੀ ਵਿੱਚ ਧੱਕਿਆ, ਪੰਜਾਬ ਨੂੰ ਗਰੀਬੀ ਵੱਲ ਧੱਕਿਆ ਤੇ ਆਪ ਕਮਾਈਆਂ ਕਰਕੇ ਤੁਰ ਗਏ। 11 ਤਰੀਕ ਨੂੰ ਜਦ ਤੁਸੀਂ ਵੋਟ ਪਾਓਗੇ, ਤੁਹਾਡੇ ਕੋਲ ਉਹ ਤਾਕਤ ਹੈਗੀ ਜਿਹਦੇ ਨਾਲ ਤੁਸੀਂ ਸਰਕਾਰਾਂ ਨੂੰ ਵੋਟ ਦੇ ਰਾਹੀਂ ਜਗਾ ਸਕਦੇ ਹੋ, ਹਰਾ ਕੇ ਮੂੰਹ 'ਚ ਚਪੇੜ ਮਾਰ ਕੇ ਇਹਨਾਂ ਨੂੰ ਸੁਨੇਹਾ ਦੇ ਸਕਦੇ ਹੋ, ਜਾਗ ਜਾਓ, ਤੁਹਾਡੇ ਕੰਮਕਾਜ ਸਹੀ ਨਹੀਂ ਹੈਗੇ। ਜਾਂ ਫਿਰ ਇਹਨਾਂ ਦੀ ਧਮਕੀਆਂ ਦੇ ਥੱਲੇ ਜਿਵੇਂ Sisodia ਆ ਕੇ ਕਹਿੰਦਾ ਇੱਥੇ, Sisodia ਦੇ ਇੱਥੇ ਆਉਣ ਦਾ ਮਤਲਬ ਕੀ ਹੈ? ਦਿੱਲੀ ਦੇ ਲੋਕਾਂ ਨੇ ਚੱਕ ਕੇ ਬਾਹਰ ਮਾਰਿਆ, ਜਿਹੜੇ ਜੇਲ੍ਹ ਕੱਟ ਕੇ ਆਏ ਨੇ ਭ੍ਰਿਸ਼ਟਾਚਾਰ 'ਚ, ਤੇ ਆ ਕੇ ਪੰਜਾਬ ਦੇ ਉੱਤੇ ਕਾਬਜ਼ ਹੋ ਗਏ ਨੇ। ਤੇ ਇੱਥੇ ਆ ਕੇ ਕਹਿੰਦਾ ਸਾਮ ਦਾਮ ਦੰਡ ਭੇਦ, ਝੂਠ ਸੱਚ। ਕੀ ਹੁੰਦਾ ਸਾਮ ਦਾਮ ਦੰਡ ਭੇਦ? ਮਤਲਬ ਝੂਠ ਬੋਲੋ, ਸੱਚ ਬੋਲੋ, ਮਾਰੋ, ਕੁੱਟੋ, ਲਾਰੇ ਲਾਓ, ਜੋ ਮਰਜ਼ੀ ਕਰੋ, ਲੇਕਿਨ ਜਿੱਤਣਾ ਹੈ। ਇਹ ਜਿੱਤਣ ਵਾਸਤੇ ਆਏ ਨੇ, ਤੁਹਾਡੀ ਵੋਟ ਲੁੱਟਣ ਵਾਸਤੇ, ਤੁਹਾਡੀ ਸੇਵਾ ਵਾਸਤੇ ਨਹੀਂ। ਰਾਜ ਨਹੀਂ ਸੇਵਾ ਤੇ ਕੱਲੀ ਤੁਹਾਡੀ ਤਕੜੀ ਜਾਂਦੀ ਸੀ। ਲੇਕਿਨ ਇਹਨੂੰ ਆ ਨਹੀਂ ਪਤਾ, ਇਹ ਮਾਝੇ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈਗੀ। ਤੁਸੀਂ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਅੰਸ਼ ਬੰਸ। ਜਿੰਨਾ ਤੁਹਾਨੂੰ ਧੱਕਣਗੇ, ਜਿੰਨਾ ਤੁਹਾਨੂੰ ਦਬਾਉਣਗੇ, ਜਿੰਨੇ ਤੁਹਾਡੇ ਉੱਤੇ ਝੂਠੇ ਕੇਸ ਕਰਨਗੇ, ਇਹ ਭੁੱਲ ਜਾਣ, ਉਹਨਾਂ ਤਕੜੇ ਹੋ ਕੇ ਇਹਨਾਂ ਦੇ ਛਾਤੀ 'ਚ ਵੱਜੋਗੇ ਤੇ ਇਹਨਾਂ ਨੂੰ ਤੁਸੀਂ ਹਰਾਓਗੇ। ਸ਼ੁਰੂਆਤ ਮੇਰੀ ਭੈਣਾਂ ਕਰਨਗੇ ਇਹਨਾਂ ਝੂਠ ਤੇ ਸੱਚ ਦੀ ਤਕੜੀ ਵਿੱਚ ਸੱਚ ਦਾ ਸਾਥ ਦੇਣ ਵਾਸਤੇ। ਸੋ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਗਏ ਕਿ ਲੋਕਾਂ ਨੂੰ ਹੁਣ ਇੱਕ ਤਰੀਕੇ ਨਾਲ ਨਾ ਵਿਸ਼ਵਾਸ ਜਿਹਾ ਹੀ ਨਹੀਂ ਰਿਹਾ ਕਿ ਆ ਸਾਰੀ ਪਾਰਟੀਆਂ ਇਹੋ ਜਿਹੀ ਹੈਗੀਆਂ। ਲੇਕਿਨ ਮੇਰੇ ਵੀਰ, ਜੇ ਕਿਸਮਤ ਬਦਲਣੀ ਹੁੰਦੀ ਹੈ ਤੇ ਮਾੜਾ ਮੋਟਾ ਹਮਲਾ ਖੁਦ ਵੀ ਮਾਰਨਾ ਪੈਂਦਾ ਹੈ। ਹਮਲਾ ਮਾਰੋਗੇ, ਹਾਲਾਤਾਂ ਨੂੰ ਬਦਲਣ ਵਾਸਤੇ ਸਹੀ ਰਾਹ 'ਚ ਤੁਸੀਂ ਤੁਰੋਗੇ ਤੇ ਹਾਲਾਤ ਜ਼ਰੂਰ ਸੁਧਰਨਗੇ। ਤੇ ਮੈਂ ਇੰਨਾ ਹੀ ਵਿਸ਼ਵਾਸ ਦਿਲਾ ਸਕਦੀ ਹਾਂ, ਆਹ ਤਕੜੀ ਵਾਲੀ ਪਾਰਟੀ ਜਿਹੜੇ ਤੁਹਾਡੇ ਵੱਡੇ ਵਡੇਰਿਆਂ ਦੇ ਖੂਨ ਪਸੀਨੇ ਦੇ ਨਾਲ ਸਿਰਜੀ ਹੋਈ ਪਾਰਟੀ ਹੈ, ਨਾ ਦਿੱਲੀ ਦੇ ਸਾਹਮਣੇ ਅਸੀਂ ਕਦੇ ਝੁਕੀਏ। ਆ ਇੱਕ ਭੈਣ ਖੜੀ ਹੈ, ਧਰਮੀ ਫੌਜੀ ਪਰਿਵਾਰ ਹੈਗਾ।